ਐਦਾਂ ਚੜ ਗਈਆਂ ਪੱਤਾਂ ਸੋਹਣਿਆ, ਹੁਣ ਨਹੀਂ ਪਾਉਣੀ।
ਪਾਈਏ ਕਿ ਰਹਿਣ ਦੀਏ?
ਬਸ ਬਸ, ਐਨ ਸੈੱਟ ਆ ਹੁਣ। ਐਦਾਂ ਬਣਦੀ ਆ ਸ਼ੱਕਰ ਐਨ ਪੂਰੀ ਪੱਤ ਚਾੜ ਕੇ। ਫੇਰ ਕਿਤੇ ਹੁਣ ਬਸ ਆਪਾਂ ਕੱਢਣੀ ਆ ਇਹਨੂੰ ਕੰਡ ਦੇ ਵਿੱਚ। ਸਹੀ ਦੀ ਜਿਹੜੀ ਪਹਿਚਾਣ ਆ, ਉਹ ਇਦਾਂ ਬਣਦੀ ਆ ਪੂਰੀ।
ਸਾਈਡਾਂ ਤੇ ਪਾ ਪਾ ਦੋ, ਹੋਰ ਪਾ ਹੋਰ ਪਾ ਦੋ।
ਬਾਹਰ ਬਾਹਰ। ਇਦਾਂ ਨਾਲ ਨਾਲ ਸਾਈਡ ਤੇ ਪਾ ਦਿਓ, ਉਧਰ ਪਾ ਦਿਓ।
ਆ ਲਓ ਜੀ।
ਆਹ ਪਾ ਦੇ, ਪਾ ਦੇ, ਪਾ ਦੇ, ਪਾ ਦੇ, ਹੋਰ ਪਾ ਦੇ।
ਉਧਰਲੇ ਪਾਸੇ ਪਾ ਦਿਓ।
ਇੱਧਰਲੇ ਪਾਸੇ।
ਲਓ ਜੀ, ਐਦਾਂ ਫੇਰ ਕੱਢ ਦਈਦਾ ਪੀਪੇ ਨਾਲ ਬਾਹਰ ਇਹਨੂੰ। ਬਣਦੀ ਗੱਲਬਾਤ ਪੂਰੀ ਐਨ। ਹੂੰ ਚੱਕ ਵੀ। ਹੂੰ
ਲੈ ਆ ਜਾਓ, ਚੱਕ ਲਓ।
ਰੱਖ ਵੀ, ਰੱਖ ਰੱਖ, ਛਾਨਣਾ ਪਾ ਹੁਣ।
ਚਲੋ, ਪਾ ਦੋ, ਪਾ ਦੋ, ਪਾ ਦੋ, ਪਾ ਦੋ।
ਚੱਕ ਵੀ। ਫੇਰ ਦਿਓ ਜੀ ਘੋਣਾ ਸਾਰਾ ਐਨ। ਹੂੰ ਐਦਾਂ ਬਣਦੀ ਆ ਜੀ ਸ਼ੱਕਰ, ਇਹਨੂੰ ਕਹਿੰਦੇ ਸ਼ੱਕਰ। ਬਸ ਇਹਨੂੰ ਛੇੜਦੇ ਆ।